ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਇੱਕ ਪੁਰਾਣਾ ਕਲਾਕਾਰ ਜਿਹੜਾ ਮਸ਼ਹੂਰ ਹੋਇਆ ਤੇ ਜਿਹੜੇ ਕਹਿੰਦੇ ਆ ਗੱਲਾਂ ਬਈ ਟਰੈਕਟਰਾਂ ਦੇ ਡੈਕ ਲਵਾਏ ਸੀ ਇਹ ਕਲਾਕਾਰ ਨੇ, ਉਹਦੀਆਂ ਕੈਸਟਾਂ ਸੁਣਨ ਮਾਰੇ ਲੋਕਾਂ ਨੇ ਡੈਕ ਟਰੈਕਟਰਾਂ ਦੇ ਲਾ ਲਏ ਸੀਗੇ। ਤੇ ਅੱਜ ਆਪਾਂ ਆਏ ਆ ਰਾਜਸਥਾਨ ਦੇ ਵਿੱਚ ਪੰਜ ਕੇ ਕੇ ਬੁੱਟਰ, ਤੇ ਪਿੰਡ ਹੈਗਾ ਇਹ ਮੇਜਰ ਰਾਜਸਥਾਨੀ ਦਾ। ਤੇ ਆਹ ਬਈ ਉਹਨਾਂ ਦੇ ਘਰਾਂ ਚੋਂ ਸਕਿਆਂ ਚੋਂ ਹੀ ਹੈ।
ਭਤੀਜਾ।
ਤੇ ਹਾਂ, ਆਹ ਉਹਨਾਂ ਦਾ ਘਰ ਹੈਗਾ ਪੁਰਾਣਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਆ ਆਪਣਾ?
ਮਹਿਮਾ ਸਿੰਘ ਜੀ ਬੁੱਟਰ।
ਠੀਕ ਹੈ। ਆਹ ਘਰੇ ਜੀ ਮੇਜਰ ਰਾਜਸਥਾਨੀ ਰਹਿੰਦੇ ਰਹੇ?
ਇੱਥੇ ਰਹਿੰਦੇ ਰਹੇ ਜੀ।
ਇੱਥੇ ਕਿੰਨਾ ਕੁ ਟਾਈਮ ਰਹਿੰਦੇ ਸੀਗੇ ਜੀ?
ਇੱਥੇ ਜਨਮ ਤੋਂ ਹੀ ਰਹੇ ਆ ਜੀ, ਪਹਿਲਾਂ ਪੜ੍ਹਾਈ ਲਿਖਾਈ ਕੀਤੀ ਆ ਜਾਂ ਤਿਲ ਤੇ।
ਠੀਕ, ਤੁਸੀਂ ਤਾਂ ਫਿਰ ਮਿਲਦੇ ਜੁਲਦੇ ਰਹੋਗੇ।
ਹਾਂ, ਅਸੀਂ ਛੋਟੇ ਜਿਹੇ ਚਾਚਾ ਜੀ ਸੀ, ਉਹ ਵੱਡੀ ਉਮਰ ਦੇ ਸੀ ਥੋੜ੍ਹੇ, ਅਸੀਂ ਛੋਟੇ ਸੀਗੇ।
ਠੀਕ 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 ਹੈ ਜੀ।
ਸ਼ੌਂਕ ਬੜਾ ਹੁੰਦਾ ਸੀ ਉਹਨਾਂ ਨੂੰ ਡੈਕ ਦਾ ਪਹਿਲਾਂ ਤੋਂ। ਤਵੇ ਵਾਲੀ ਮਸ਼ੀਨ ਹੁੰਦੀ ਸੀਗੀ, ਇੱਥੇ ਲਿਆਉਂਦੇ ਰਹੇ, ਤਵੇ ਵਾਲੀ ਮਸ਼ੀਨ ਚੱਲਦੀ ਰਹੀ।
ਠੀਕ, ਹਾਂਜੀ, ਠੀਕ ਹੈ।
ਫਿਰ ਆ ਵੀਸੀਆਰ ਬੜਾ ਲਿਆਉਂਦੇ ਰਹੇ, ਵੀਸੀਆਰ 'ਤੇ ਵਹਿੰਦੇ ਰਹੇ ਰੀਲਾਂ।
ਫਿਰ ਜਿਹੜੇ ਜਦੋਂ ਸਟਾਰਟਿੰਗ ਕੀਤੀ ਆ, ਉਹ ਆਹ ਪਿੰਡ ਤੋਂ ਹੀ ਕਰੀ ਆ ਉਹਨਾਂ ਨੇ?
ਹਾਂਜੀ, ਇੱਥੋਂ ਪਿੰਡ ਤੋਂ ਸ਼ੁਰੂਆਤ ਹੋਈ ਆ।
ਠੀਕ ਹੈ। ਤੇ ਪੰਜਾਬ ਕਦੋਂ ਗਏ ਸੀ ਫਿਰ ਉਹ?
ਪੰਜਾਬ ਬਾਈ ਜੀ ਆਹ ਨਾ ਜਿਵੇਂ ਨੱਬੇ ਤੋਂ ਬਾਅਦ ਇਹਨਾਂ ਨੇ ਗਾਇਕੀ ਸ਼ੁਰੂ ਕਰਤੀ, ਫਿਰ ਆ ਇਹਨਾਂ ਦੇ ਗਏ ਪੰਜਾਬ ਦੇ ਵਿੱਚ ਰਾਮਪੁਰੇ।
ਠੀਕ ਹੈ, ਠੀਕ ਹੈ। ਤੇ ਹੁਣ ਕੋਈ ਪਰਿਵਾਰ ਦੇ ਕਿਹੜੇ ਕਿਹੜੇ ਜੀ ਰਹਿੰਦੇ ਇੱਥੇ ਜੀ ਜਿਹੜੇ?
ਪਰਿਵਾਰ ਦੇ ਉਹਨਾਂ ਦੇ ਵੱਡੇ ਭਾਈ ਸਾਹਿਬ ਹਰਬੰਸ ਸਿੰਘ ਜੀ ਬੁੱਟਰ, ਉਹ ਤਾਂ ਗੁਜ਼ਰ ਗਏ।
ਹਾਂਜੀ ਹਾਂਜੀ, ਠੀਕ ਠੀਕ ਹੈ।
ਭਰਜਾਈ ਹੈਗੀ ਹੈ ਮੌਜੂਦਾ, ਭਤੀਜੀ ਆ ਭੈਣ ਮੰਦਰ, ਜਵਾਈ ਆ, ਇੱਥੇ ਰਹਿੰਦੇ ਜੀ।
ਚਲੋ ਆਜੋ, ਆਪਾਂ ਕਰਾਉਣੇ ਗੱਲਬਾਤ ਉਹਨਾਂ ਨਾਲ। ਲੈ ਬਈ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਜੀ, ਤੇ ਤੁਸੀਂ ਵੀ ਦੱਸੋ ਜੀ ਤੁਹਾਨੂੰ ਕਿਹੜੇ ਕਿਹੜੇ ਗਾਣੇ ਮੇਜਰ ਰਾਜਸਥਾਨੀ ਦੇ ਹਨਾ। ਰਾਜਸਥਾਨੀ ਵੀ ਬਈ ਆ ਰਾਜਸਥਾਨ ਕਰਕੇ ਨਾਲ ਲੱਗ ਗਿਆ ਸੀਗਾ ਫਿਰ ਨਾਂ ਦਾ।
ਬਹੁਤ ਮਸ਼ਹੂਰ ਹੋਏ ਰਾਜਸਥਾਨ ਦੇ ਨਾਮ ਤੋਂ ਜੀ।
ਹੂੰ, ਠੀਕ ਹੈ ਜੀ। ਆ ਦੇ ਦਿਓ ਮੈਂ ਆਹ ਸਾਰਾ ਪਰਿਵਾਰ ਹੈ ਜੀ।
ਬੱਕਰੀ ਪਛਾਣ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ। ਆ ਜਾਓ ਭੈਣ, ਆ ਲਾ ਲਓ ਮੈਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਰਿਸ਼ਤਾ ਜੀ ਮੇਜਰ ਰਾਜਸਥਾਨੀ ਨਾਲ ਜੀ?
ਚਾਚਾ ਜੀ ਹੈ ਜੀ ਸਾਡੇ।
ਠੀਕ ਹੈ। ਤੁਸੀਂ ਦੇਖੇ ਹੋਏ ਸੀਗੇ?
ਹਾਂਜੀ ਹਾਂਜੀ।
ਠੀਕ ਹੈ। ਤੇ
ਜਾਂਦੇ ਸੀ ਅਸੀਂ ਕਾਫੀ ਉਹਨਾਂ ਕੋਲ ਜੀ।
ਠੀਕ ਹੈ, ਆ ਇਹਨਾਂ ਦੇ ਭਰਜਾਈ ਹੈ।
ਹਾਂਜੀ ਹਾਂਜੀ, ਵੱਡੇ ਭਰਜਾਈ।
ਠੀਕ ਹੈ। ਤੇ ਆਹ ਘਰ ਪਹਿਲਾਂ ਇੱਥੇ ਰਹਿੰਦੇ ਹੁੰਦੇ ਸੀ?
ਹਾਂਜੀ, ਪਹਿਲਾਂ ਇੱਥੇ ਹੀ ਰਹਿੰਦੇ ਸੀ ਜੀ।
ਠੀਕ ਹੈ। ਆਹ ਘਰ ਤਾਂ ਹੁਣ ਤੁਸੀਂ ਨਵਾਂ ਪਾ ਲਿਆ, ਉਦੋਂ ਪੁਰਾਣਾ ਘਰ ਹੁੰਦਾ?
ਹਾਂਜੀ, ਉਦੋਂ ਪੁਰਾਣਾ ਹੁੰਦਾ ਸੀ ਜੀ, ਕੱਚਾ ਹੁੰਦਾ ਸੀ ਬਿਲਕੁਲ।
ਠੀਕ ਹੈ ਜੀ।
ਹਾਂਜੀ।
ਤੇ ਆਪਣਾ ਕੀ ਨਾਮ ਹੈ ਜੀ?
ਮਨਪ੍ਰੀਤ ਹੈ ਜੀ।
ਠੀਕ ਹੈ।
ਹਾਂਜੀ।
ਤੇ ਆਹ ਦੋਸਤੋ ਘਰ ਹੈਗਾ ਪੁਰਾਣਾ ਇਹਨਾਂ ਦਾ, ਤੇ ਇੱਥੇ ਹੀ ਸਾਰੇ ਇੱਥੋਂ ਹੀ ਜਾਂਦੇ ਹੁੰਦੇ ਜਦੋਂ ਸਟਾਰਟਿੰਗ ਕੀਤੀ ਉਹਨਾਂ ਨੇ?
ਹਾਂਜੀ, ਇੱਥੋਂ ਪਹਿਲਾਂ ਇੱਥੋਂ ਹੀ ਜਾਂਦੇ ਸੀ ਜੀ।
ਠੀਕ ਹੈ।
ਹਾਂਜੀ।
ਤੇ ਆਹ ਬਈ ਫੋਟੋਆਂ ਪਈਆਂ ਪੁਰਾਣੀਆਂ, ਤੇ ਆਹ ਇਹ ਕੈਸਟਾਂ ਦੀਆਂ ਹਨਾ ਜੀ ਇਹ?
ਹਾਂਜੀ।
ਤੇ ਇਹ ਦੋ ਹੀ ਰਹਿ ਗਈਆਂ ਫੋਟੋਆਂ, ਭੈਣ ਕਹਿੰਦੀ ਸਾਰੇ ਰਿਸ਼ਤੇਦਾਰ ਲੈ ਗਏ ਹਨਾ।
ਹਾਂਜੀ, ਰਿਸ਼ਤੇਦਾਰ ਰਿਸ਼ਤੇਦਾਰ ਲੈ ਜਾਂਦੇ ਸੀ ਜੀ, ਹਟਦੇ ਹੀ ਨਹੀਂ ਸੀਗੇ, ਬਥੇਰੀਆਂ ਤਿਆਰ ਕਰਾਉਂਦੇ ਸੀਗੇ, ਲੈ ਜਾਂਦੇ ਸੀ ਉਦੋਂ ਤਾਂ।
ਠੀਕ ਹੈ।
ਹਾਂਜੀ।
ਤੇ ਅੱਜ ਵੀ ਤੁਹਾਨੂੰ ਕੋਈ ਕਿਤੇ ਤੁਸੀਂ ਪ੍ਰੋਗਰਾਮ ਜਾਂਦੇ ਆ ਤੇ ਇਹਨਾਂ ਦਾ ਨਾਂ ਲੈ ਕੇ?
ਹਾਂਜੀ, ਚੱਲਦਾ ਹੀ ਹੈ ਜੀ ਬਹੁਤ ਜ਼ਿਆਦਾ, ਸਾਨੂੰ ਰਾਜਸਥਾਨੀ ਕਹਿ ਕੇ ਬੁਲਾਉਂਦੇ ਆ ਜੀ ਜਿਹੜੇ ਵੀ ਰਿਸ਼ਤੇਦਾਰ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ। ਹਾਂਜੀ।
ਤੇ ਇੱਥੋਂ ਫਿਰ ਕਿੰਨੇ ਸਾਲ ਰਹੇ ਜੀ? ਬਚਪਨ ਇੱਥੇ ਜੰਮਪਲ ਸੀਗੇ?
ਇੱਥੇ ਹਾਂਜੀ, ਇੱਕ ਪਰਲੀ ਸਾਈਡ ਘਰ ਹੋਰ ਸੀਗਾ, ਅੰਦਰਲਾ ਘਰ ਸਾਡਾ।
ਹਾਂਜੀ
ਹਾਂਜੀ, ਉੱਥੇ ਰਹਿੰਦੇ ਸੀਗੇ।
ਹਾਂਜੀ,
ਉਹ ਤਾਂ ਹੁਣ ਬਜ਼ੁਰਗਾਂ ਨੇ ਹੀ ਦੇਖੇ ਹੋਏ ਆ ਜੀ, ਉੱਥੇ ਰਹਿੰਦੇ ਸੀ ਜਦੋਂ ਤਾਂ, ਕਿਉਂਕਿ ਮੈਂ ਤਾਂ ਛੋਟੀ ਸੀ।
ਠੀਕ ਹੈ, ਠੀਕ ਹੈ। ਪੁਰਾਣਾ ਪਿੰਡ ਕਿਹੜਾ ਸੀਗਾ ਤੁਹਾਡਾ ਇੱਥੋਂ ਹੀ ਕਿ ਪਹਿਲਾਂ ਹੀ ਰਾਜਸਥਾਨ ਦੇ ਸੀ?
ਵਾਹਵਾ। ਇਹ ਚਿੜੇਵਾਨ ਜੀ।
ਚਿੜੇਵਾਨ, ਸ਼੍ਰੀ ਮੁਕਤਸਰ ਸਾਹਿਬ 'ਚ ਜੀ?
ਹਾਂਜੀ।
ਠੀਕ ਹੈ।
ਹਾਂਜੀ।
ਤੇ ਇੱਥੋਂ ਫਿਰ ਪੰਜਾਬ ਕਦੋਂ ਗਏ ਜੀ ਉਹ?
ਪੰਜਾਬ ਗਿਆ ਨੂੰ ਕਾਫੀ ਟਾਈਮ ਹੋ ਗਿਆ ਜੀ।
ਠੀਕ ਹੈ।
ਹਾਂਜੀ।
ਕਿਹੜੇ ਪਿੰਡ ਗਏ ਸੀ ਇੱਥੋਂ?
ਭਦੌੜ ਗਏ ਸੀ ਜੀ।
ਭਦੌੜ ਗਏ ਸੀਗੇ।
ਹਾਂਜੀ।
ਤੇ ਹੁਣ ਉਹਨਾਂ ਦੇ ਹੋਰ ਫੈਮਿਲੀ 'ਚ ਕਿਹੜੇ ਜੀ?
ਰਾਮਪੁਰੇ ਰਹਿੰਦੇ ਆ ਜੀ।
ਰਾਮਪੁਰੇ ਜੀ।
ਹਾਂ, ਪਰਿਵਾਰ ਉਹਦਾ।
ਠੀਕ ਹੈ।
ਬਾਕੀ ਉਹਦੇ ਭਾਈ ਇੱਕ ਜਿਵੇਂ ਗੁਰਜੰਟ ਆ ਸਭ ਤੋਂ ਵੱਡੇ, ਉਹ ਤਾਂ ਰਹਿੰਦੇ ਆ ਜੀ ਬਾਂਡਾ ਕਲੋਨੀ।
ਹਾਂਜੀ। ਠੀਕ ਹੈ ਜੀ।
ਅਤੇ ਉਸ ਤੋਂ ਛੋਟੇ ਪਾਪਾ ਜੀ ਹਰਬੰਸ ਸਿੰਘ ਸੀਗੇ, ਉਹ ਇੱਥੇ ਬੁੱਟਰਾਂ ਰਹਿੰਦੇ ਸੀ ਜੀ।
ਠੀਕ ਹੈ ਜੀ।
ਫਿਰ ਚੜ੍ਹ ਸਿੰਘ ਹੈ ਜੀ, ਉਹ ਖਾਟ ਲਵਾਣਾ ਰਹਿੰਦੇ ਆ ਜੀ।
ਹਾਂਜੀ। ਖਾਟ ਲਵਾਣਾ।
ਹਾਂਜੀ, ਉਸ ਤੋਂ ਛੋਟੇ ਆ ਬੋਹੜ ਸਿੰਘ ਜੀ, ਉਹ ਛੇਖੜੇ ਰਹਿੰਦੇ ਆ ਜੀ।
ਠੀਕ ਹੈ।
ਹਾਂਜੀ, ਅਤੇ ਇੱਕ ਭੈਣ ਸੀ ਉਹਨਾਂ ਦੀ ਅਠਾਰਾਂ ਬੀਬੀ, ਉਹਨਾਂ ਦੀ ਵੀ ਡੈਥ ਹੋ ਗਈ ਸੀ ਜੀ।
ਠੀਕ ਠੀਕ ਹੈ ਜੀ। ਤੇ ਜਦੋਂ ਉਹਨਾਂ ਨੂੰ ਜ਼ਿਆਦਾ ਜਿਹੜੀ ਪਹਿਚਾਣ ਬਣੀ, ਉਦੋਂ ਆਹ ਪਿੰਡ ਹੀ ਰਹਿ ਕੇ ਮਿਲੀ ਸੀ ਕਿ ਪੰਜਾਬ ਗਿਆ?
ਇੱਥੇ ਭਦੌੜ ਰਹਿ ਕੇ ਬਣੀ ਸੀ ਜੀ।
ਉਦੋਂ ਬਾਹਲੀ ਚੜ੍ਹਾਈ ਹੋ ਗਈ।
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਉਹ ਮਿਲਣ ਆਉਂਦੇ ਹੁੰਦੇ ਸੀ ਇੱਥੇ ਜੀ?
ਹਾਂਜੀ, ਆਉਂਦੇ ਸੀ ਜੀ।
ਕਿੰਨੇ ਕੁ ਟਾਈਮ ਬਾਅਦ ਆ ਜਾਂਦੇ ਸੀਗੇ ਜੀ?
ਆ ਹੀ ਜਾਂਦੇ ਸੀ ਥੋੜ੍ਹੇ ਟਾਈਮ ਬਾਅਦ ਹੀ ਜੀ ਉਦੋਂ ਤਾਂ।
ਮੰਨ ਲਓ ਮਹੀਨੇ ਤਾਈਂ ਗੇੜਾ ਮਾਰ ਲੈਂਦੇ ਸੀ?
ਨਹੀਂ, ਦੋ ਤਿੰਨ ਮਹੀਨਿਆਂ ਦੇ ਵਿੱਚੋਂ ਆ ਜਾਂਦੇ ਸੀ।
ਗੇੜਾ ਮਾਰਦੇ ਸੀ।
ਹਾਂਜੀ।
ਤੇ ਉਦੋਂ ਆਹ ਪਿੰਡ ਤਾਂ ਨੇੜੇ ਤੇੜੇ ਸਾਰੇ ਇਕੱਠੇ ਹੋ ਜਾਂਦੇ ਹੋਣੇ ਹਨਾ?
ਬਹੁਤ ਜੀ, ਗਲੀ ਦੇ ਵਿੱਚ ਜਗ੍ਹਾ ਹੀ ਨਹੀਂ ਮਿਲਦੀ ਸੀ ਉਹਨੂੰ ਮਿਲਣ ਵਾਸਤੇ ਕਿਸੇ ਨੂੰ।
ਹਾਂਜੀ।
ਇੰਨਾ ਇਕੱਠ ਹੋ ਜਾਂਦਾ ਸੀ, ਮਤਲਬ ਵੀ ਪਿੱਛੋਂ ਹੀ ਲੱਗ ਜਾਂਦੇ ਸੀਗੇ ਜਦੋਂ ਉਹਨੂੰ ਉਹਦਾ ਪਤਾ ਲੱਗ ਜਾਂਦਾ ਵੀ ਆਉਂਦੇ ਆ ਘਰ ਤੱਕ, ਤਾਂ ਫਿਰ ਜਮਾਂ ਉਹ ਆਉਂਦੇ ਸੀ ਉਦੋਂ ਤਾਂ ਬਹੁਤ ਹੀ ਸਾਰਾ ਪਿੰਡ ਗਿਆ, ਆਸੇ ਪਾਸੇ ਦੇ ਏਰੀਏ ਵੀ ਆ ਜਾਂਦੇ ਸੀ।
ਹੂੰ। ਠੀਕ ਹੈ।
ਦੁਨੀਆ ਚਾਹੁੰਦੀ ਬਹੁਤ ਸੀ ਜੀ ਉਹਨੂੰ।
ਹਜੇ ਵੀ ਗਾਣੇ ਚੱਲਦੇ ਉਹਨਾਂ ਦੇ ਹਨਾ?
ਹਾਂਜੀ, ਬਹੁਤ ਜ਼ਿਆਦਾ ਚੱਲਦੇ ਆ ਜੀ, ਹੁਣ ਤਾਂ ਜ਼ਿਆਦਾ ਫੇਮਸ ਹੋ।
ਤੇ ਤੁਹਾਡੇ ਕੋਲੇ ਕੋਈ ਉਹਨਾਂ ਦੀਆਂ ਕੈਸਟਾਂ ਕੂਸਟਾਂ ਪਈਆਂ ਜਾਂ ਕੋਈ ਹੱਥ ਲਿਖਤੀ ਗਾਣੇ ਉਹਨਾਂ ਦੇ, ਕੋਈ ਡੈਰੀ ਡੂਰੀ ਕਿ ਹੈ ਨਹੀਂ?
ਹਾਂਜੀ, ਨਹੀਂ ਹੁਣ ਤਾਂ ਲੈ ਗਏ ਜੀ ਰਿਸ਼ਤੇਦਾਰ।
ਠੀਕ ਹੈ।
ਡੱਬੀਆਂ ਡੁੱਬੀਆਂ ਕਾਫੀ ਪਈਆਂ ਸੀ, ਉਹ ਵੀ ਰਿਸ਼ਤੇਦਾਰਾਂ ਕੋਲੇ ਆ।
ਠੀਕ ਹੈ।
ਕਹਿੰਦੇ ਸੀ ਦੇ ਕੇ ਜਾਵਾਂਗੇ, ਕੁਛ ਥੋੜ੍ਹੀਆਂ ਬਹੁਤੀਆਂ ਲੁਕੋ ਕੇ ਰੱਖੀ ਬੈਠੇ ਅਸੀਂ, ਦਿੱਤੀਆਂ ਨਹੀਂ।
ਠੀਕ ਹੈ।
ਹਾਂਜੀ।
ਤੇ ਆਹ ਜੀ ਮੇਜਰ ਰਾਜਸਥਾਨੀ ਜਿਹੜੇ ਨੇ ਬਈ, ਸਾਰੇ ਕਿਹੜਾ ਟਰੈਕਟਰ ਸੀਗਾ ਜਿੱਥੇ ਨਹੀਂ ਗਾਣਾ ਚੱਲਦਾ ਸੀਗਾ ਸਾਰੇ ਪਾਸੇ, ਹੋਰ ਕੋਈ ਕਲਾਕਾਰ ਨਹੀਂ ਉਦੋਂ ਚੱਲਣ ਦਿੱਤਾ ਇਹਨਾਂ ਨੇ, ਹੈ ਨਾ ਜੀ?
ਹਾਂਜੀ, ਸਭ ਫੇਲ ਹੋ ਗਏ ਸੀ ਜੀ।
ਤੇ ਹਾਂ, ਤੇ ਇਹਨਾਂ ਦੀ ਡੈਥ ਕਿਤੇ ਕਦੋਂ ਕੁ ਹੋ ਗਈ ਸੀਗੀ ਜੀ?
ਇਹ ਨੜਿਨਵੇਂ 'ਚ ਹੋਈ ਸੀ ਜੀ।
ਉੱਨੀ ਸੌ ਨੜਿਨਵੇਂ ਦੇ ਵਿੱਚ ਹੋ ਗਈ ਸੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਹੈਗਾ ਬਈ ਪੁਰਾਣਾ ਪਿੰਡ ਆਪਣਾ ਇਹੀ ਹੈ ਨਾ, ਕਿਉਂਕਿ ਅਸੀਂ ਵੀ ਬਈ ਇਹ ਕਲਾਕਾਰ ਦੇ ਫੈਨ ਸੀਗੇ। ਆਹ ਸਾਰਾ ਹਜੇ ਪੁਰਾਣਾ ਪਿਆ ਤੇ ਪਰ ਥੋੜ੍ਹਾ ਜਿਹਾ ਇਹਨਾਂ ਨੇ ਆਪਦਾ ਨਵਾਂ ਪਾ ਲਿਆ ਘਰ ਹੁਣ। ਤੇ ਠੀਕ ਆਹ ਦੋ ਫੋਟੋਆਂ ਹੈਗੀਆਂ ਜੀ ਪੁਰਾਣੀਆਂ। ਤੇ ਤੁਸੀਂ ਵੀ ਬਈ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਬਈ ਕਿਹੜੀ ਤੁਹਾਨੂੰ ਗਾਣਾ ਇਹਨਾਂ ਦਾ ਪਸੰਦ ਸੀਗਾ, ਤੇ ਤੁਹਾਡੇ ਨਾਲ ਕੋਈ ਯਾਦ ਜੁੜੀ ਹੋਵੇ ਕਲਾਕਾਰ ਦੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ ਭੈਣ ਜੀ ਤੁਹਾਡਾ ਜੀ।
ਅੱਛਾ।
ਠੀਕ।